ਜਿੱਦਾਂ ਦਾ ਸ਼ੋਰੂਮ ਚੋਂ ਲਿਆਂਦਾ, ਜਿੱਦਾਂ ਦਾ ਫਰਵਾਹੀ ਵਾਲੇ ਗਰਲਾਲ ਤੋਂ ਲੈ ਲਿਆ ਟਰੈਕਟਰ, ਬੜਾ ਨਵਾਂ ਦੇਖ, ਸਕ੍ਰੈਚ ਵੀ ਨਹੀਂ ਕੋਈ। ਆ ਉੱਪਰੋਂ ਆ।
650 ਘੰਟੇ ਚੱਲਿਆ।
650 ਘੰਟਾ?
ਹਾਂ।
650 ਘੰਟਾ ਚੱਲਿਆ ਦੇਖ ਲੈ ਕਹਿੰਦਾ। 16 ਦੇ ਟਾਇਰਾਂ 'ਚ ਬਈ ਹੈ?
16 ਦੇ ਟਾਇਰਾਂ 'ਚ।
ਧਰਮੇ, ਆ ਦਿਖਾ, ਇਹਦਾ ਹੁਸਨ ਦਿਖਾਈ। ਆ ਦੇਖ ਲੈ, ਕਰਾ ਕੱਲਾ ਕੱਲਾ ਸਟਿੱਕਰ ਚੈੱਕ। ਇੱਧਰ ਵੀ ਆ ਜਾ, ਆ ਵੀ ਕਰਵਾ ਦੇ ਚੈੱਕ ਦੇਖ। ਆ ਕਰਵਾ, ਆ ਸਾਰਾ ਹਿੱਸੇ ਹੁੱਸੇ ਦਾ ਚੈੱਕ ਕਰਵਾ ਦੇਖ। ਮਗਰਾੜ ਲੱਗੇ ਹੋਏ ਨੇ ਮੂਹਰੇ। ਆ ਰੇਸ ਵਾਲੀ ਸੀਲ ਚੈੱਕ ਕਰਵਾ ਦੇਖ।
ਨਵਾਂ ਵਿੱਚੋਂ ਵਿੱਚੋਂ ਵੀ ਜਮਾ, ਚਾਰੇ ਟਾਇਰ ਨਾਲ ਦੇ।
ਚਾਰੇ ਟਾਇਰ ਨਾਲ ਦੇ ਨੇ ਹਨਾ?
1196, 97 ਘੰਟੇ ਚੱਲਿਆ ਹੋਇਆ।
ਇਹਦਾ ਆ ਦੇਖ, ਆ ਦੇਖ।
ਹਾਂ, ਨਾਲ ਦੇ ਚਾਰੇ ਟਾਇਰ ਹੀ ਨਾਲ ਦੇ।
ਚਾਰੇ ਟਾਇਰ ਨਾਲ ਦੇ ਨੇ। ਨੰਬਰ ਇਹਦਾ ਵੀ ਪੰਜਾਬ ਹੈ?
ਪੰਜਾਬ ਦਾ।
ਪਾਰਟੀ ਵੀ ਫਸਟ ਹੈ?
ਸੈਕੰਡ ਪਾਰਟੀ ਦੇ ਨਾਲ।
ਇਹ ਸਾਰਾ ਓਰੀਜਨਲ ਹੈ ਕਿ ਥੋੜਾ ਮੋਟਾ?
ਨਾ ਨਾ, ਓਰੀਜਨਲ ਸਾਰਾ ਇਹ ਵੀ।
ਸਾਰਾ ਓਰੀਜਨਲ।
ਸਾਰਾ ਓਰੀਜਨਲ।
ਇਹਨੂੰ ਸਟਾਰਟ ਕਰੀਏ, ਇਹ ਦੇਖਾਂ ਕਿਵੇਂ ਜਿਹਾ।
ਪੂਰਾ ਚੰਗਾ ਟਰੈਕਟਰ ਚਲਾਈ ਦਾ ਤਾਂ।
ਚੰਗਾ?
ਪੂਰਾ।
ਰੇਟ ਤਾਂ ਵਾਜਬ ਹੀ ਹੋਊਗਾ। ਕਰ ਦੇ ਬੰਦ। ਛੱਡੇਗਾ ਕਿੰਨੇ ਦਾ ਜਮਾ ਲਾਸਟ ਜਿਹਾ ਰੇਟ ਇਹਦਾ?
ਬਾ ਲਾਸਟ 80 ਦਾ ਦੇ ਦਾਂਗੇ।
75 ਦਾ ਹੋ ਜੂਗਾ ਮਿੱਤਰੋ, ਆਜੋ ਕਰਾਂ। ਘਰੇ ਪਹੁੰਚ ਗਏ ਮਿੱਤਰੋ ਅੱਜ ਫਰਵਾਹੀ ਵਾਲੇ ਗਰਲਾਲ ਦੇ। ਟਰੈਕਟਰ ਭਾਵੇਂ ਦੋ ਲਿਆਏ ਆ, ਦੋਨੇ ਨੇ ਕਮਾਲ ਦੇ। ਸਵਰਾਜ ਇੱਕ ਆ ਖੜਾ, ਇੱਕ ਆ ਖੜਾ, ਜਿਹੜਾ ਤੀਜਾ ਅਰਜਨ ਖੜਾ ਧਰਮੇ, ਆ ਤਾਂ ਬਾਈ ਨੇ ਟਰੈਕਟਰ ਸੇਲ ਕੀਤਾ, ਉਹਦੇ ਵਿੱਚ ਕੱਟਿਆ ਹੋਇਆ। ਇਹ ਵੀ ਤੁਹਾਨੂੰ ਵਾਜਬ ਰੇਟ 'ਚ ਅਰਜਨ ਦਵਾ ਦਾਂਗੇ। ਗੁਰਲਾਲ, ਆ ਕਿੰਨਾ ਮਾਡਲ ਹੈ?
ਇਹ 19 ਮਾਡਲ ਵੱਡੇ।
ਇਹ 19 ਮਾਡਲ ਹੈ। ਜਿਹੜਾ ਆ ਖੜਾ ਜਮੀ ਨਵਾਂ?
ਇਹ 23 ਮਾਡਲ ਹੈ।
23 ਮਾਡਲ ਆ।
3 ਸਪੀਡ ਹੈ।
3 ਸਪੀਡ ਵਾਲਾ। ਧਰਮੇ, ਪਹਿਲਾਂ ਤਾਂ ਇਹਦੀ ਚਾਰੇ ਪਾਸੇ ਗੇੜਾ ਦੇ ਕੇ ਆ। ਜਿੱਦਾਂ ਦਾ ਸ਼ੋਰੂਮ ਚੋਂ ਲਿਆਂਦਾ, ਜਿੱਦਾਂ ਦਾ ਫਰਵਾਹੀ ਵਾਲੇ ਗਰਲਾਲ ਤੋਂ ਲੈ ਲਿਆ ਟਰੈਕਟਰ, ਬੜਾ ਨਵਾਂ ਦੇਖ, ਸਕ੍ਰੈਚ ਵੀ ਨਹੀਂ ਕੋਈ। ਆ ਉੱਪਰੋਂ ਆ।
650 ਘੰਟੇ ਚੱਲਿਆ।
650 ਘੰਟਾ?
ਹਾਂ।
650 ਘੰਟਾ ਚੱਲਿਆ ਦੇਖ ਲੈ ਕਹਿੰਦਾ। ਕੱਲੇ ਡੈਕ ਦੀ ਕਮੀ ਆ ਬਾਈ, ਹਨਾ?
ਹਾਂ, ਨਵਾਂ ਟਰੈਕਟਰ ਹੈ ਬਾਬੂ।
ਟਰੈਕਟਰ ਜਮੀ ਨਵਾਂ, 16 ਦੇ ਟਾਇਰਾਂ 'ਚ ਬਾਈ ਹੈ?
16 ਦੇ ਟਾਇਰਾਂ 'ਚ।
ਧਰਮੇ, ਆ ਦਿਖਾ, ਇਹਦਾ ਹੁਸਨ ਦਿਖਾਈ। ਆ ਦੇਖ ਲੈ, ਕਰਾ ਕੱਲਾ ਕੱਲਾ ਸਟਿੱਕਰ ਚੈੱਕ। ਇੱਧਰ ਵੀ ਆ ਜਾ, ਆ ਵੀ ਕਰਵਾ ਦੇ ਚੈੱਕ ਦੇਖ। ਆ ਕਰਵਾ, ਆ ਸਾਰਾ ਹਿੱਸੇ ਹੁੱਸੇ ਦਾ ਚੈੱਕ ਕਰਵਾ ਦੇਖ। ਮਗਰਾੜ ਲੱਗੇ ਹੋਏ ਨੇ ਮੂਹਰੇ। ਆ ਰੇਸ ਵਾਲੀ ਸੀਲ ਚੈੱਕ ਕਰਵਾ ਦੇਖ।
ਨਵਾਂ ਵਿੱਚੋਂ ਵਿੱਚੋਂ ਵੀ ਜਮਾ।
ਖੋਲ੍ਹੀਂ ਬਈ ਇਹਨੂੰ, ਵਿੱਚੋਂ ਵੀ ਚੈੱਕ ਕਰ ਲਈਏ। ਦੇਖ, 650 ਘੰਟੇ ਚੱਲਿਆ ਬਾਈ, ਹੈਂ?
ਫਸਟ ਪਾਰਟੀ ਦਾ।
23 ਮਾਡਲ ਆ, ਫਸਟ ਪਾਰਟੀ। ਨੰਬਰ ਇਹਦਾ ਕਿੱਥੋਂ ਦਾ?
ਪੰਜਾਬ ਦੇ ਹੈ ਜੀ।
ਕਿੱਥੋਂ ਦਾ ਹੋਊ?
ਸੰਗਰੂਰ ਦੇ ਹੀ ਹੈ।
ਲੈ, ਸਾਡੇ ਤਾਂ ਸੰਗਰੂਰ ਚੋਂ ਟਰੈਕਟਰ ਊਈਂ ਬਾਹਲੇ 3 ਸਪੀਡ ਵਾਲਾ ਮਾਡਲ ਆ।
ਹਾਂਜੀ, ਹਾਂਜੀ।
ਧਰਮੇ, ਇੱਧਰ ਆ, ਪੈਰ ਪੂਰ ਦਾ ਚੈੱਕ ਕਰਵਾਈ। ਆ ਦੇਖ, ਪੈਰ ਦਾ ਚੈੱਕ ਕਰਵਾ। ਆ ਗਰੀਸ ਵਾਲੀਆਂ ਮੋਮਣੀਆਂ ਜੀ ਦੇਖ, ਹੈਂ?
ਮਗਰਾੜ ਉੱਤੋਂ ਕਰਾ ਦੇ ਧਰਮੇ।
ਹਾਂ, ਆ ਮਗਰਾੜ ਵੀ ਉੱਪਰੋਂ ਚੈੱਕ ਕਰਵਾ ਬਈ। ਕੰਡੀਸ਼ਨ ਤਾਂ ਓਰੀਜਨਲ ਹੀ ਹੈ ਨਾ ਇਹ?
ਓਰੀਜਨਲ, ਓਰੀਜਨਲ ਪੱਟੀ ਸਾਰਾ।
ਕੋਈ ਕਿਸੇ ਪਾਸੇ ਕੋਈ ਲੱਗਿਆ ਤਾਂ ਨਹੀਂ ਹੋਇਆ?
ਕਿਤੇ ਵੀ ਹੈ ਨਹੀਂ ਜਮੀ।
ਆਹ ਅੰਦਰੋਂ ਰਿਮ ਚੈੱਕ ਕਰਵਾ। ਹਾਂ, ਆ ਕਰੀ।
ਰਿੰਬਾਂ ਦੇ ਮਾਰ।
ਰਿਮ ਚੈੱਕ ਕਰਵਾ, ਮਗਰਾੜ ਚੈੱਕ ਕਰਾ ਅੰਦਰੋਂ। ਆ ਹੁੱਕ ਅੱਕ ਦਿਖਾ।
ਲਿੰਕਾਂ ਲੂੰਕਾਂ ਚੈੱਕ ਕਰਾ ਦੇ ਪਿੱਛੋਂ।
ਲਿੰਕਾਂ ਦਿਖਾ ਲੈ। ਇਹ ਟਰੈਕਟਰ ਹੀ ਬੜਾ ਨਵਾਂ ਗਰਲਾਲ।
ਘਾਟ ਨਹੀਂ ਟਰੈਕਟਰ ਦੀ ਕੋਈ ਪੱਟੀ ਜਮੀ।
16 ਦੇ ਟਾਇਰਾਂ ਚ, ਟਾਇਰ ਵੀ ਨਾਲ ਦੇ ਨੇ, ਹੈਂ?
ਨਾਲ ਦੇ ਹੀ ਨਾਲ ਦੇ।
ਦੇਖੋ।
650 ਘੰਟੇ ਚੱਲਿਆ, ਓਰੀਜਨਲ ਚੱਲਿਆ ਹੋਇਆ।
650 ਘੰਟਾ। ਨੰਬਰ ਪੰਜਾਬ, ਫਸਟ ਪਾਰਟੀ ਹੈ।
ਪਾਰਟੀ ਦਾ।
ਇਹਨੂੰ ਸਟਾਰਟ ਕਰੀਂ ਬਾਈ।
ਦੇਖਦਾ ਮੈਂ ਬੜਕ ਟਰੈਕਟਰ। ਹਾਂ, ਬਸ ਬਸ ਬਸ, ਕਰ ਦੇ ਬੰਦ। ਕੀ ਮੰਗਦੇ ਆਪਾਂ ਇਹ ਟਰੈਕਟਰ ਦਾ?
ਇਹਦਾ ਮੰਗਦੇ 7 ਲੱਖ ਤੇ 35,000 ਪੱਟੀ।
7 ਲੱਖ ਤੇ 35,000।
ਹੂੰ।
ਓਕੇ, ਮੈਨੂੰ ਐ ਦੱਸ ਪਹਿਲੇ ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜਾਊਗਾ?
6 ਲੱਖ, 6.25 ਲੱਖ ਦਾ ਹੋ ਜੂ।
6 ਲੱਖ ਤੇ 25,000 ਦਾ ਲੋਨ ਹੋ ਜੂ।
ਹਾਂ।
ਫਿਰ ਜਾਇਜ਼ ਜਾਇਜ਼ ਰੇਟ ਵੀ ਜਾਇਜ਼ ਜਾਇਜ਼ ਕਰ ਦੇ।
ਬਸ 7.25 ਦਾ ਦੇ ਦਾਂਗੇ।
7.25 ਦਾ ਰੁਪਈਆ, ਜਾਨੀ ਕਿ ਲੱਖ ਲਿਆਉਣ ਦੀ ਲੋੜ ਆ।
ਹਾਂਜੀ।
ਮਿੱਤਰੋ, ਪੂਰਾ 1 ਲੱਖ ਲਿਆਓ, 7 ਲੱਖ ਤੇ 25,000 ਦਾ ਤੁਹਾਨੂੰ ਆ ਟਰੈਕਟਰ ਬਣੂ ਤੇ ਪਿੰਡ ਫਰਵਾਹੀ ਦੇ ਵਿੱਚ ਖੜਾ, ਬਰਨਾਲੇ ਦੇ ਬਿਲਕੁਲ ਲਾਗੇ ਖੜਾ।
ਇੱਧਰ ਕਰ ਦੇ ਸੋਨੀ ਮਾੜੀ ਜਿਹੀ।
ਤੇ ਜਿਹੜਾ ਆਹ ਖੜਾ gurlaal ਆ, ਕਿੰਨਾ ਮਾਡਲ ਹੈ?
ਇਹ 19 ਮਾਡਲ 14 ਦੇ ਟਾਇਰਾਂ 'ਚ, 2 ਸਪੀਡ ਹੈ।
ਇਹ 14 ਦੇ ਟਾਇਰਾਂ 'ਚ ਹੈਗਾ ਤਾਂ 2019 ਮਾਡਲ, 2 ਸਪੀਡ ਦੇ ਵਿੱਚ ਆ।
19 ਮਾਡਲ 2 ਸਪੀਡ ਹੈ। ਹੂੰ।
ਕੰਡੀਸ਼ਨ ਤੇ ਵੀ ਓਰੀਜਨਲ ਆ ਬਾਈ?
ਓਰੀਜਨਲ ਸਾਰਾ ਪੱਟੀ ਵੀ ਨਾਲ ਦੇ ਟਾਇਰਾਂ ਦੇ।
ਅੱਛਾ, ਟਾਇਰ ਨਾਲ ਦੇ ਨੇ।
ਹਾਂ।
ਫਿਰ ਤਾਂ ਮਾਰਕਾ ਮੂਰਕਾ ਵੀ ਹੋ ਟਾਇਰਾਂ ਤੇ।
ਨਾਲ ਦਾ, ਚਾਰੇ ਟਾਇਰ ਨਾਲ ਦੇ। ਅੰਦਰਲੇ ਪਾਸੇ ਇੱਕ ਦੇ ਬਾਹਰਲੇ ਪਾਸੇ ਹੁੰਦਾ।
ਫਿਰ ਇਹਦੇ ਬਾਹਰਲੇ ਪਾਸੇ ਇਹਦੇ ਹੋ ਖੜ ਜਾ ਹੈ ਉਹ ਤੇ।
ਇਹਦੇ ਬਾਹਰਲੇ ਪਾਸੇ। ਆਹ ਸੀ 19 ਦੇ।
ਹਾਂ, ਉਹ ਦੇਖ, ਚਾਰੇ ਟਾਇਰ ਨਾਲ ਦੇ ਨੇ ਹਨਾ।
ਚਾਰੇ ਟਾਇਰ ਨਾਲ ਦੇ ਨੇ। 1196 97 ਘੰਟੇ ਚੱਲਿਆ ਹੋਇਆ।
ਇਹਦਾ ਆ ਦੇਖ, ਆ ਦੇਖ, ਆ ਦੇਖ, ਆ ਦੇਖ, ਚਾਰੇ ਟਾਇਰ ਨਾਲ ਦੇ ਨੇ।
ਆਹ ਨਾਲ ਦੇ ਚਾਰੇ ਟਾਇਰ ਹੀ ਨਾਲ ਦੇ। ਹੂੰ।
ਨੰਬਰ ਇਹਦਾ ਵੀ ਪੰਜਾਬ ਹੈ, ਪਾਰਟੀ ਵੀ ਫਾਸਟ ਹੈ।
ਪੰਜਾਬ ਦਾ। ਇਹ ਸੈਕਿੰਡ ਪਾਰਟੀ ਦੇ ਨਾਲ।
ਇਹ ਸਾਰਾ ਓਰੀਜਨਲ ਹੈ ਕਿ ਥੋੜਾ ਮੋਟਾ ਇਹਦਾ ਕੀਤਾ?
ਨਾ ਨਾ, ਓਰੀਜਨਲ ਸਾਰਾ ਇਹ ਵੀ, ਸਾਰਾ ਓਰੀਜਨਲ।
ਸਾਰਾ ਓਰੀਜਨਲ ਹੈ। ਇਹਦਾ ਆਪਾਂ ਕੀ ਮੰਗਦੇ ਆ ਬਾਈ?
ਇਹਦਾ 590।
5,90,000।
90,000।
ਇਹ ਕਿੰਨੇ ਦਾ ਛੱਡਾਂਗੇ?
ਇਹਦਾ 80 ਦਾ 5।
5,80,000 ਦਾ।
ਹਾਂ।
ਤੇ ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ?
80,000 ਲਿਆ ਲੋਨ ਹੋ ਜੂ, ਬਾਕੀ ਲੋਨ ਹੋ ਜੂ।
ਕੱਲਾ 80,000 ਲਿਆਉਣ, ਮਤਲਬ 5 ਲੱਖ ਦੇ ਉੱਪਰ ਲੋਨ ਹੋ ਜੂ।
5 ਲੱਖ ਦਾ ਲੋਨ ਹੋ ਜੂ ਇਹਤੇ।
ਓਕੇ, ਠੀਕ ਹੈ। ਤਾਂ ਮੈਂ ਟਾਇਰ ਚਾਰੇ ਦਿਖਾ ਦੇ, ਟਾਇਰ ਇਹਦੇ ਨਾਲ ਦੇ ਨੇ ਹਨਾ।
ਵਿੱਚੋਂ ਵਿੱਚੋਂ ਚੈੱਕ ਕਰਾ ਦੇ ਸਾਰਾ।
ਕਰਵਾ ਦੇ ਕਰਾਂ ਚੈੱਕ ਵੀ। ਕੰਡੀਸ਼ਨ ਦੇ ਵੀ ਚੰਗਾ ਪਿਆ ਨਾ।
ਟੈਬਟ ਕਵਰ ਵੀ ਖੁੱਲਿਆ ਨਹੀਂ ਹਜੇ।
ਠੀਕ ਆ। ਤੇ ਜੇ ਇਹਦੀ ਗੱਲ ਕਰੀਏ, ਆਹ ਵਿੱਚ ਘਟਿਆ ਟਰੈਕਟਰ,
ਇਹ ਵਿੱਚ 2004 ਮਾਡਲ 555।
4 ਮਾਡਲ, 555 ਅਰਜਨ।
555 ਸਿੰਪਲ ਸਟੀਅਰਿੰਗ ਹੈ।
ਉਹ ਇਹਦਾ ਨੰਬਰ ਕਿੱਥੋਂ ਦਾ?
ਪੰਜਾਬ ਦਾ, ਪਟਿਆਲੇ ਦਾ, ਫਸਟ ਪਾਰਟੀ ਦਾ ਵੀ।
ਫਸਟ ਪਾਰਟੀ ਦਾ, ਪਟਿਆਲੇ ਦਾ ਨੰਬਰ ਹੈ, ਸਿੰਪਲ ਸਟੀਅਰਿੰਗ ਦੇ ਵਿੱਚ।
ਇਹਦਾ ਕੋਈ ਧੋਤਾ ਧਾਤਾ ਵੀ ਨਹੀਂ, ਜਿਵੇਂ ਉਵੇਂ ਹੀ ਖੜਾ, ਰਾਤ ਹੀ ਆਇਆ।
ਚੱਲ ਕੋਈ ਚੱਕਰ ਨਹੀਂ, ਦੇਖਦੇ ਇਹਨੂੰ ਕਿਹੜਾ ਸੱਜਣ ਧੋਂਦਾ।
ਹਾਂ, ਐਂਡੀ ਇੰਡੀਕੇਟਰ ਚਲਾਈ ਚਲੂਈ ਦਾ ਪੂਰਾ ਇੱਕ ਨੰਬਰ ਹੈ।
ਉਹ ਇਹ ਚੱਲ ਚਲਾਵੇ ਤਾਂ ਕਿਵੇਂ ਆ? ਚਲਾਈ ਤਾਂ ਵਧੀਆ ਹੈ।
ਐਂਡੀ ਇੰਡੀਕੇਟਰ ਨਾਲ ਦੇ ਸਾਰੇ ਅਜੇ।
ਹਾਂ ਧਰਮੇ ਓਏ, ਆ ਸੋ ਦਾ ਸਾਰਾ ਚੈੱਕ ਕਰਵਾ।
ਹਾਂ, ਸਾਰਾ ਰੀਜਨਲ ਆ, ਬਾਡੀ ਬੂਡੀ ਲੈਣ ਦਾ ਜਿੰਨਾ ਹੈਗਾ, ਜਿਵੇਂ ਮਗਰਾੜ ਜੇ ਰਿੰਬ ਜਿਵੇਂ ਘਾਹ ਜਾਂਦੇ ਨੇ ਉਵੇਂ ਹੀ ਆ ਜਿੰਨੇ ਹੈਗੇ।
ਬਾਡੀ ਦੇ ਆਈ। ਮਗਰਾੜ ਮਰੂੜ ਦੇ ਜੜਾਂ ਜੋੜਾ ਸਰ ਗਲੇ ਗੁਲੇ ਨਹੀਂ ਹੋਇਆ ਨਾ।
ਨਾ ਨਾ, ਗਲਿਆ ਗੁਲਿਆ ਨਹੀਂ ਹੈਗਾ ਕਿਤੋਂ।
ਡੰਡਾ ਡਰਾਵਰ ਸਾਰਾ ਕੁਝ ਨਾਲ ਹੈ।
ਹਾਂ, ਕੋਈ ਪਾਲਸ ਨਹੀਂ, ਕੁਛ ਨਹੀਂ ਇਹਦਾ, ਜਿਵੇਂ ਖੜਾ ਉਵੇਂ ਹੀ ਹੈ।
ਰਿਮ ਰੂਮ ਚੈੱਕ ਕਰਵਾ ਦੇ ਇਹਦੇ।
ਹਾਂ, ਜਿੰਨਾ ਘਸਿਆ ਓਰੀਜਨਲ ਹੀ ਘਸਿਆ ਹੋਇਆ ਬਸ।
ਇਹਨੂੰ ਸਟਾਰਟ ਕਰੀਏ, ਇਹ ਦੇਖਾਂ ਕਿਵੇਂ ਜਿਹਾ।
ਪੂਰਾ ਚੰਗਾ ਟਰੈਕਟਰ ਚਲਾਈ ਦਾ ਤਾਂ ਪੂਰਾ।
ਚੰਗਾ ਰੇਟ ਤਾਂ ਵਾਜਬ ਹੀ ਹੋਊ ਇਹਦਾ। ਕਰ ਦੇ ਬੰਦ। ਇਹ gurlaal ਕਿੰਨੇ ਦਾ ਦਵਾਂਗੇ ਆਪਾਂ?
ਇਹਦਾ 190 ਦਾ।
1,90,000 ਦਾ।
ਹੂੰ।
ਛੱਡੇਗਾ ਕਿੰਨੇ ਦਾ? ਜਮਾ ਲਾਸਟ ਜਿਹਾ ਰੇਟ ਇਹਦਾ 75 ਦਾ ਹੋ ਜੂਗਾ ਮਿੱਤਰੋ।
ਬਾਲਾ 80 ਦਾ ਦੇ ਦਾਂਗੇ।
ਆਜੋ ਕਰਾਂ। 1,75,000 ਦਾ 4 ਮਾਡਲ ਅਰਜਨ, 555 ਸੈਂਟਰ ਗੇਅਰ ਵਾਲਾ।
4 ਮਾਡਲ, ਸੈਂਟਰ ਗੇਅਰ।
ਆਹ ਹੈਗਾ 19 ਮਾਡਲ, ਇਹਦੇ ਉੱਪਰ 5 ਲੱਖ ਦਾ ਲੋਨ ਹੋ ਜੂ, 5,75,000 ਦਾ ਇਹ ਬਣ ਜੂ।
ਹਾਂਜੀ, 80 ਦਾ।
75 ਦੇ ਹੋ ਜੂ।
ਤੇ ਜਿਹੜਾ ਆ ਖੜਾ, ਇਹਦੇ ਉੱਪਰ ਹੋਊ ਲੋਨ?
6.25 ਲੱਖ ਦਾ।
6.25 ਲੱਖ ਦਾ ਤੇ 7.25 ਲੱਖ ਦਾ ਇਹ ਬਣੂ।
ਇਹ ਲੱਖ ਨਾਲ।
ਹਨਾ? ਤੇ ਪਿੰਡ ਫਰਵਾਹੀ ਪੈ ਜਾਂਦਾ ਬਾਈ ਦਾ, ਜ਼ਿਲ੍ਹਾ ਬਰਨਾਲਾ ਪੈ ਜਾਂਦਾ। ਬਰਨਾਲਾ ਇੱਥੋਂ ਕਿੰਨੀ ਦੂਰ ਆਪਣਾ?
5 ਕਿਲੋਮੀਟਰ।
5 ਕਿਲੋਮੀਟਰ। ਨਾਮ ਬਾਈ ਦਾ ਗੁਰਲਾਲਾ, ਨੰਬਰ ਦੱਸੀ ਗੁਰਲਾਲ ਆਪਣਾ।
99152 75331।
99152 75331 ਬਾਈ ਦਾ ਨੰਬਰ ਹੈ ਮਿੱਤਰੋ, ਹੁਣੀ ਸੰਪਰਕ ਕਰ ਲਓ। ਜਿਹੜਾ ਵੀ ਟਰੈਕਟਰ ਤੁਸੀਂ ਲੈ ਕੇ ਜਾਣਾ, ਟਰੈਕਟਰ ਲਗਭਗ ਬਾਈ ਘਰੇ ਹੀ ਕੰਮ ਕਰਦਾ ਹੈ, ਗਾਰੰਟੀ ਨਾਲ ਕੰਮ ਕਰਦਾ, ਪੇਪਰਾਂ ਦੀ, ਇੰਜਨ ਗੇਅਰ ਦੀ, ਟਰੈਕਟਰ ਦੀ ਫੁੱਲ ਗਾਰੰਟੀ ਦੇ ਦਿੰਦਾ। ਜਿਹੜੀ ਚੀਜ਼ ਕਹਿਤੀ ਤਾਂ ਕਹਿਤੀ ਯਾਰ, ਗੱਲ ਇਹ ਹੈ। ਕਰੋ ਸੰਪਰਕ।